ਬਾਈ ਸਤਿ ਸ਼੍ਰੀ ਅਕਾਲ ਜੀ। ਤੇ ਨਰਮਾ ਬਾਈ ਜੋਰਾਂ ਤੇ ਹੈ, ਬਹੁਤ ਸੋਹਣਾ ਬਾਬੇ ਦੀ ਕਿਰਪਾ ਨਾਲ। ਤੇ ਸਪਰੇਅ ਵੀ ਬਾਈ ਚਲਾਤੀ ਹੈ, ਬਹੁਤ ਵਧੀਆ ਚਿੱਟੇ ਫੁੱਲ, ਗੁਲਾਬੀ ਫੁੱਲ ਤੇ ਢੋਲੀਆਂ ਵਾਲੇ ਬੈਲੀ ਵੀ ਜਮਾ ਤਿਆਰ ਹੈ। ਹੂੰ ਆਹ ਦੇਖੋ ਬਈ ਨਰਮੇ ਦੀ ਕੰਡੀਸ਼ਨ ਬਹੁਤ ਵਧੀਆ ਬਾਈ, ਓਕੇ ਜਮਾ। ਇਹ ਨਿੱਕੇ ਬਾਈ ਦੇ ਨਰਮਾ ਸਪਰੇਅ ਕਰਦੇ ਬਾਈ, ਢੋਲੀ ਵਾਲਾ ਆਹ ਆਹ ਚਲਾਤੀਆਂ ਬਾਈ। ਬੱਬੂ ਗਿਆਨੇ ਵਾਲਾ ਆ, ਗੁਰਤੇਜ ਗਿਆਨੇ ਵਾਲਾ, ਉਹ ਸੁਗਾ ਭਰੀ ਜਾਂਦਾ ਜੀ। ਨਿੱਕੇ ਦੇ ਨਾਲ ਚਲਾ ਦੇ, ਚਲਾ ਦੇ ਬੱਬੂ, ਲਾ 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 ਲਾ, ਤਾਰ ਟੁੱਟ ਗਈ, ਕੋਈ ਨਹੀਂ, ਇੱਥੋਂ ਚਲਾ ਦੇ, ਇੱਥੋਂ ਹੀ ਇੱਥੇ। ਬਈ ਨਰਮੇ ਦੀ ਜਿਹੜੀ ਖੇਤੀ ਹੈ ਨਾ, ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਆ ਬਈ, ਤੇ ਪ੍ਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਬਈ ਹਨਾ। ਕਿਹੜੇ ਕਿਹੜੇ ਏਰੀਆ ਦੇ ਵਿੱਚ ਨਰਮਾ ਬਈ ਦੱਸੋ ਕਮੈਂਟ ਕਰਕੇ ਹਨਾ। ਸਾਡੇ ਤਾਂ ਏਰੀਆ ਦੇ ਵਿੱਚ ਨਰਮਾ ਬਹੁਤ ਸੋਹਣਾ ਬਈ। ਗੁਰਤੇਜ, ਨਰਮਾ ਤਾਂ ਬਹੁਤ ਸੋਹਣਾ ਨਾ ਓਏ,
ਹਾਂ ਬਾਈ, ਨਰਮਾ ਸਿਰਾ ਹੈ।
ਸਿਰਾ ਨਾ ਨਰਮਾ।
ਹਾਂ, ਨਰਮਾ ਜਮਾ ਸਿਰਾ ਹੈ।
ਓਕੇ ਆ ਬਈ, ਜਮਾ ਟੂਸੇ ਕੱਢਦਾ ਤੇਰੇ ਹੁਣ।
ਸਿਰਾ ਕਰੀ ਜਾਂਦੇ ਆ, ਪੋਲੋ ਕਰੀ ਜਾਂਦੇ ਆ ਬਾਈ।
ਬੋਲੋ।
ਹਾਂ,
ਠੀਕ ਹੈ, ਠੀਕ ਹੈ।
ਬਹੁਤ ਸਿਰਾ ਬਣਾਉਂਦੀ ਆ ਬਾਈ ਨਰਮੇ ਨੂੰ।
ਇਹਦਾ ਰਿਜ਼ਲਟ ਵੀ ਵਧੀਆ ਪੋਲੋ ਦਾ ਨਾ।
ਰਿਜ਼ਲਟ ਪੰਦਰਾਂ ਦਿਨਾਂ ਦਾ ਬਾਈ।
ਹਾਂ, ਇੱਕ ਢੋਲੀ ਵਾਲਾ ਹੋਰ ਸੀਗਾ, ਉਹ ਆਉਂਦਾ ਪਿੱਛੇ ਆਉਂਦਾ। ਛੇ ਸੱਤ ਢੋਲੀਆਂ ਇਕੱਠੀਆਂ ਕਰੀਆਂ ਸੀ ਬਾਈ। ਨਰਮੇ ਦੀ ਕੰਡੀਸ਼ਨ ਦੇਖੋ ਬਾਈ, ਬਹੁਤ ਸੋਹਣੀ ਆ ਬਾਈ। ਨਿੱਕੇ ਬਾਈ ਦੇ ਆ ਬਾਈ, ਰਾਮਾ ਰੋਡ ਤੇ ਬਾਈ ਨਰਮਾ, ਇਹ ਸੜਕ ਦੇ ਉੱਤੇ ਲੱਗਦਾ ਬਾਈ। ਆਹ ਆਉਂਦਾ ਕਰਦਾ ਬਾਈ। ਹੂੰ ਵੇਖ ਬਾਈ ਨਰਮੇ ਦੀ ਕੰਡੀਸ਼ਨ। ਤੇ ਸੁਖਾ ਗਿਆਨੇ ਵਾਲਾ ਬਾਈ ਆ ਆ ਗਿਆ, ਨਿੱਕਾ ਗਿਆਨੇ ਵਾਲਾ, ਬੱਬੂ ਗਿਆਨੇ ਵਾਲਾ, ਗੁਰਤੇਜ ਗਿਆਨੇ ਵਾਲਾ। ਹੈ ਮੱਛਰ ਕੀ ਰਹਿ ਜੂਗਾ ਬਾਈ ਹਨਾ। ਤੇ ਪੋਲੋ ਦਵਾਈ ਛਿੜਕਦੇ ਆ ਬਾਈ। ਨਰਮੇ ਦੀ ਕੰਡੀਸ਼ਨ ਦੇਖੋ ਬਾਈ। ਹੈ ਇੱਕ ਢੋਲੀ ਦੀ ਤਾਰ ਟੁੱਟ ਗਈ ਬਾਈ ਹਨਾ। ਚਲੋ ਚੱਲਦੇ ਚੱਲਦੇ ਕੰਮ ਦੇ ਵਿੱਚ ਰੁਕਾਵਟ ਵੀ ਪੈ ਜਾਂਦੀ ਹੈ। ਤੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਨਰਮਾ ਬਾਈ, ਟਿੰਡੇ ਬਣਾਈ ਜਾਂਦਾ ਬਾਈ। ਆ ਦੇ ਬਾਈ, ਪੈ ਗਈ ਤਾਰ।
ਨਿੱਕੇ, ਕਿਹੜਾ ਵੀ ਆ ਬਾਈ ਇਹ?
ਇਹ ਵੀ ਬਾਈ ਨੀਜੂ ਵੀਡੀਓ ਵਾਲਿਆਂ ਦਾ।
ਨੀਜੂ ਵੀਡੀਓ ਵਾਲਿਆਂ ਦਾ। ਕੀ ਰੇਟ ਦਿੱਤਾ ਸੀਗਾ?
ਇਹ ਰੇਟ ਦਿੱਤਾ ਸੀ ਨੌ ਸੌ ਦਾ ਦਿੱਤਾ ਸੀ, ਪਤਾ ਨਹੀਂ ਪੈਟੀ।
ਨੌ ਸੌ ਦਾ, ਠੀਕ ਹੈ। ਨਰਮੇ ਦੀ ਕੰਡੀਸ਼ਨ ਬਹੁਤ ਵਧੀਆ ਬਾਈ।
ਤੇ ਕੁਛ ਤੇ ਸਬਸਿਡੀ ਇਹ ਤੇ।
ਪਹਿਲਾਂ ਕਿਹੜੀਆਂ ਦਵਾਈਆਂ ਕਰੀਆਂ?
ਪਹਿਲਾਂ ਕਰੀ ਸੀ ਉਹ ਲਾਲਾ।
ਲਾਲਾ ਵਧੀਆ ਯਾਰ, ਓਕੇ ਆ ਜਮਾ, ਚਿੱਟਾ ਚੁੱਟਾ ਮੱਛਰ ਕੁਛ ਨਹੀਂ ਬਾਈ ਯਾਰ।
ਤੇ ਹੁਣ ਕਰੀ ਆ ਓਸ਼ੀਨ।
ਠੀਕ ਹੈ, ਅਸੀਨ।
ਹੂੰ।
ਤੇ ਹੁਣ ਆਹ ਨੈਣੋ ਆ ਕਿਹੜੀ ਹੈ ਹੁਣ ਇਹ? ਪ੍ਰੋ ਇਹ ਉਹ ਪੋਲੋ?
ਹਾਂ।
ਪੋਲੋ ਹੈ, ਠੀਕ ਹੈ। ਪੋਲੋ ਵੀ ਠੀਕ ਹੈ ਨਰਮੇ ਨੂੰ ਦਵਾਈ ਬਾਈ। ਕੰਡੀਸ਼ਨ ਦੇਖੋ ਬਾਈ ਨਰਮੇ ਦੀ, ਬਹੁਤ ਸੋਹਣੀ ਹੈ ਬਾਈ, ਪੂਰੀ ਓਕੇ ਹੈ ਬਾਈ, ਕਿਤੋਂ ਮੱਛਰ ਮੁੱਛਰ ਭੋਰਾ ਨਹੀਂ ਬਾਈ। ਠੀਕ ਆ ਬਾਈ, ਕਿਹੜੇ ਕਿਹੜੇ ਏਰੀਆ ਦੇ ਵਿੱਚ ਬਾਈ ਨਰਮਾ ਦੱਸਿਓ ਕਮੈਂਟ ਕਰਕੇ ਬਾਈ। ਸਾਡੇ ਤਾਂ ਏਰੀਆ ਦੇ ਵਿੱਚ ਬਹੁਤ ਵਧੀਆ ਨਰਮਾ ਬਾਈ, ਪਰਮਾਤਮਾ ਨੇ ਵਧੀਆ ਰੰਗ ਲਿਆਇਆ ਬਾਈ, ਤੇ ਅੱਗੇ ਬਾਈ ਹੋਏ ਤੋਂ ਪਤਾ ਲੱਗੂ ਹਨਾ। ਹਨਾ ਬਾਈ, ਸਹੀ ਹੈ ਗੱਲ ਕਿ ਬਾਈ?
ਜਮਾਂ ਵੀ।
ਪਿਛਲੇ ਸਾਲ ਵੀ ਬਾਈ ਜਮਾ ਐਂਡ ਤੇ ਆ ਕੇ ਤੇ ਕਾਣਾ ਹੋ ਗਿਆ ਸੀ ਹਨਾ?
ਹੋਊਗਾ ਬਾਈ ਮੈਂ ਨਹੀਂ, ਹੁਣ ਨਹੀਂ ਹੁੰਦਾ।
ਤੇ ਕਾਣਾ ਨਾ ਹੋਵੇ ਬਾਈ, ਆਪਾਂ ਤਾਂ ਕਹਿੰਦੇ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣਾ ਬਾਈ ਨਿਕਲੇ, ਦੇਊ ਹਰ ਇੱਕ ਕਿਸਾਨ ਭਰਾ ਨੂੰ ਨਰਮਾ ਝੋਨਾ ਬਾਈ ਹਨਾ।
ਮਾਲਕ ਦੇਊਗਾ ਸਭ ਨੂੰ।
ਹੋਰ ਚਾਚਾ ਠੀਕ ਹੈ? ਤੇਰੀ ਡਿਊਟੀ
ਸਕੰਜੇ ਚੱਕਾਂਗੇ ਅੱਜ।
ਸਕੰਜੇ ਚੱਕ ਕੇ ਗਾਂਹ ਕਰਨੀ ਹੈ। ਠੀਕ ਹੈ, ਠੀਕ ਹੈ। ਤੇ ਆਹ ਸਪਰੇਅ ਚੱਕ ਕੇ ਗਾਂਹ ਕਰਨੀ ਹੈ। ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ। ਕਰ ਦਿਓ ਵੱਧ ਤੋਂ ਵੱਧ ਸ਼ੇਅਰ ਬਾਈ।